ਛਪਾਰ ਦੇ ਮੇਲੇ ਦੇ ਇੰਨੇ ਝੂਟੇ, ਬੱਲੇ ਬੱਲੇ ਬੱਲੇ, ਕਿੰਨੇ ਝੂਟੇ ਲੱਗੇ ਵੇਖੋ।
ਆ ਗਿਆ ਜੀ Chapar da mela. ਹੁਣ 16, 17, 18, 19, 20, 21 ਤੇ 22 ਸਤੰਬਰ ਨੂੰ ਖੁੱਲੇ ਭੰਡਾਰੇ ਲੱਗਣੇ 6 ਦਿਨ।
ਤਾਂ ਸਿਰਫ ਮਠਿਆਈਆਂ ਮਠਿਆਈਆਂ ਮਠਿਆਈਆਂ।
ਉਹ ਤੇਰੀ ਭਲੀ ਹੋ ਜੇ, ਸੱਪ ਲੜ ਗਿਆ ਈ ਓਏ, ਫੜੋ ਓਏ।
ਲਓ ਵੀ ਮਿੱਤਰੋ, ਮੇਲਾ ਛਪਾਰ ਦਾ ਇੱਥੋਂ ਸਟਾਰਟ ਹੋ ਜਾਂਦਾ, ਇੱਥੋਂ ਨਾਕਾ ਲੱਗਾ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਤੁਸੀਂ ਸਾਰੇ ਵਧੀਆ ਹੋਵੇ। ਤੇ ਅੱਜ ਮੈਂ ਆਇਆ ਮੇਲੇ ਛਪਾਰ ਦੇ ਘੁਮਾਉਣ, ਪੰਜਾਬ ਦਾ ਬਿਗੇਸਟ ਨੰਬਰ 1 ਤੇ ਮੇਲਾ ਜਿਹੜਾ ਚੱਲਦਾ। ਤੇ ਤੁਸੀਂ ਗਾਣਾ ਵੀ ਸੁਣਿਆ ਹੋਣਾ arjan dhillon ਦਾ, ਜਿਹੜਾ ਗਾਣਾ ਹੈਗਾ Chapar da mela. ਕਿਆ ਮੇਲੇ ਬਾਰੇ ਸੁਣਿਆ ਤਾਂ ਬਹੁਤ ਜਾਣਿਆ ਹੋਣਾ, ਪਰ ਵੇਖਿਆ ਘੱਟ, ਬਹੁਤ ਘੱਟ ਜਾਣਿਆ ਹੋਣਾ। ਤਾਂ ਮੈਂ ਵੀ ਫਸਟ ਟਾਈਮ ਆਇਆ ਵਾਂ, ਬੜੀ ਦੂਰੋਂ ਆਇਆ, ਬਟਾਲੇ ਤੋਂ ਆਇਆ ਵਾਂ ਮੇਲਾ ਵੇਖਣ ਛਪਾਰ ਦਾ। ਮਾਲਵੇ ਦਾ ਮਸ਼ਹੂਰ ਮੇਲਾ ਲੱਗਦਾ ਏ ਇੱਥੇ ਤੇ ਪੰਜਾਬ ਦਾ ਕਹਿ ਲਓ ਕਿ ਪਹਿਲੇ ਨੰਬਰ ਤੇ ਮੇਲਾ ਹੈਗਾ ਵਾ। ਹਾਂ, ਝੂਟੇ ਮਿਲਦੇ ਇੱਥੇ, ਖਾਓ ਅੱਪੜ ਝੂਟੇ ਮਿਲਣਗੇ। ਅੱਜ ਫੁੱਲ ਤੁਹਾਨੂੰ ਐਕਸਪਲੋਰ ਕਰਦੇ ਸਾਰਾ ਮੇਲਾ। ਤੇ ਝੂਟੇ ਇੱਥੇ ਇੰਨੇ ਕੁ ਜ਼ਿਆਦਾ ਲੱਗੇ ਆ ਨਾ, ਮਤਲਬ ਕਿਤੇ ਇੰਨੇ ਝੂਟੇ ਨਹੀਂ ਹੁੰਦੇ। ਮਾਲਵੇ ਦਾ ਮਸ਼ਹੂਰ ਮੇਲਾ, ਪੰਜਾਬ ਦਾ ਨੰਬਰ 1 ਮੇਲਾ ਚੱਲਦਾ ਏ। ਬਈ ਦੁਕਾਨਾਂ ਸਜੀਆਂ ਦੋਵੇਂ ਪਾਸੇ ਦੇ। ਅੱਜ ਹੈਗਾ ਪਹਿਲਾ ਦਿਨ ਤੇ ਕੱਲ ਨੂੰ ਪੈਰ ਰੱਖਣ ਨੂੰ ਇੱਥੇ ਜਗ੍ਹਾ ਨਹੀਂ ਮਿਲਣੀ, ਇੰਨੀ ਕੁ ਜ਼ਿਆਦਾ ਭੀੜ ਹੋਣੀ ਆ। ਅੱਜ ਪਹਿਲੇ ਦਿਨ ਮੱਥਾ ਟੇਕਿਆ ਜਾਣਾ ਵਾ, ਬਾਅਦ ਚ ਅੱਜ ਸੌਖਾ ਮੱਥਾ ਟੇਕਿਆ ਜਾਊ, ਬਾਅਦ ਚ ਤੇ ਬਹੁਤ ਮੁਸ਼ਕਲ ਹੋਣੀ ਆ। ਉਹ ਬਾਹਰ ਤੱਕ ਲਾਈਨਾਂ ਲੱਗਣੀਆਂ ਵਾ। ਤੇ ਕਹਿੰਦੇ ਆ ਵੀ ਇੱਥੇ ਇਹ ਵੀ ਆ ਵੀ 2 ਦਿਨ ਬੁੱਢੀਆਂ ਦੇ, 2 ਦਿਨ ਬੰਦਿਆਂ ਦੇ ਹੁੰਦੇ ਆ। ਪਹਿਲਾਂ ਆਂਦੇ ਹੁੰਦੇ ਸੀ ਵੀ 2 ਦਿਨ ਮਤਲਬ ਬੁੱਢੀਆਂ ਦੇ ਹੁੰਦੇ ਤੇ 2 ਦਿਨ ਬੰਦਿਆਂ ਦੇ, ਫਿਰ ਕੋਈ ਬੰਦਾ ਐਂਟਰ ਨਹੀਂ ਹੋਣਾ ਤੇ ਫਿਰ ਕੋਈ ਬੁੱਢੀ ਨਹੀਂ ਐਂਟਰ। ਹੁਣ ਤੇ ਜੇ ਮਿਕਸ ਕੰਮ ਆ, ਜਿਹੜਾ ਮਰਜ਼ੀ ਆ ਜਾ ਸਕਦਾ ਵਾ। ਸੋ ਤੁਹਾਨੂੰ ਨਜ਼ਾਰਾ ਦਿਖਾਉਂਦੇ, ਝੂਟੇ ਲੱਗੇ ਬੜੇ ਤਗੜੇ ਤਗੜੇ, ਮਸ਼ਹੂਰ ਮੇਲਾ ਪੰਜਾਬ ਦਾ ਤੇ ਦੁਕਾਨਾਂ ਤੇ ਫੁੱਲ ਸਜੀਆਂ ਹੀ ਆ। 6 ਦਿਨ ਦਾ ਖੁੱਲਾ ਭੰਡਾਰਾ ਮੇਲਾ ਛਪਾਰ ਦਾ ਲੱਗਣਾ ਇੱਥੇ, ਤੇ ਜਿਹੜਾ ਕਿ ਅੱਜ ਪਹਿਲਾ ਦਿਨ ਹੈਗਾ। ਇੱਥੋਂ ਚਹਿਲ ਪਹਿਲ ਸਟਾਰਟ ਹੋ ਜਾਂਦੀ ਮੇਲੇ ਦੀ। ਅਜੇ ਬਟਾਲੇ ਦਾ ਮੇਲਾ ਖਤਮ ਕਰਕੇ ਆਏ ਤੇ ਨਾਲ ਹੀ ਹੁਣ ਇੱਧਰ ਮੇਲਾ ਸਟਾਰਟ ਹੋ ਗਿਆ, ਮਾਲਵੇ ਦਾ ਮਸ਼ਹੂਰ ਮੇਲਾ। ਹੁਣ ਇੱਧਰ ਵੇਖਣ ਆ ਗਏ ਆ। ਤੇ ਅੱਜ ਝੂਟੇ ਵਾਲੇ ਵੀ ਤੁਹਾਨੂੰ ਖੜਾਂਗੇ, ਇੱਧਰ ਬੜੇ ਵੱਡੇ ਵੱਡੇ ਝੂਟੇ ਵੀ ਹੈਗੇ ਆ ਤੇ ਮੱਥਾ ਵੀ ਟਿਕਾਵਾਂਗੇ ਤੁਹਾਨੂੰ ਸਾਰਾ, ਮਤਲਬ ਐਕਸਪਲੋਰ ਕਰਾਂਗੇ। ਵਲੋਗ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਅੱਜ ਜਿਹੜੀਆਂ ਤੁਸੀਂ ਆਸੇ-ਪਾਸੇ ਦੁਕਾਨਾਂ ਵੇਖਣ ਦੇ ਹੋ, ਇਹ ਹਫਤਾ ਹੁਣ ਇੱਦਾਂ ਲੱਗੀਆਂ ਰਹਿਣੀਆਂ ਵਾ। ਤੇ ਐਤਵਾਰ ਕਹਿੰਦੇ ਬਹੁਤ ਜ਼ਿਆਦਾ ਇੱਥੇ ਭੀੜ ਹੋਣੀ ਆ, ਉੱਥੇ ਸਿਰਫ ਅਹਿਮਦਗੜ੍ਹ ਵਾਲੇ ਆਉਣੇ ਆ। ਹੋ ਬਾਕੀ ਤੇ ਅੱਜ ਅਹਿਮਦਗੜ੍ਹ ਵਾਲੇ ਤੇ ਹੋਣੇ ਨਹੀਂ ਆ, ਪਰ ਅੱਜ ਮਤਲਬ ਦੂਰੋਂ ਦੂਰੋਂ ਸੰਗਤਾਂ ਜ਼ਿਆਦਾ ਆਈਆਂ ਵਾ, ਪਹਿਲਾ ਦਿਨ ਆ। ਤੇ ਜਿੱਦਣ ਐਤਵਾਰ ਹੋਇਆ ਨਾ 21 ਤਰੀਕ ਨੂੰ, ਉਦਣ ਕਹਿੰਦੇ ਅਹਿਮਦਗੜ੍ਹ ਵਾਲਾ ਪਿੰਡ ਪੂਰਾ ਇੱਥੇ ਆਉਣਾ ਤੇ ਉਦਣ ਮੇਲਾ ਬਹੁਤ ਜ਼ਿਆਦਾ ਹੀ ਭਰਨਾ ਵਾ। ਬਾਕੀ ਗੇਮਾਂ ਖੇਡਣ ਨੂੰ ਹੈਗੀਆਂ ਹਰ ਤਰ੍ਹਾਂ ਦੀ ਯਾਰ, ਇੱਥੇ ਖੁੱਲਾ ਥਾਂ ਤੇ ਲੱਗਾ, ਪਿੰਡ 'ਚ ਮੇਲਾ ਲੱਗਾ ਛਪਾਰ ਦੇ।
ਸ਼ੀਸ਼ਾ ਵਾਲਾ ਵੀ ਲੱਗਾ ਇੱਥੇ, ਟਿਕਟ 100 ਰੁਪਈਆ। ਸਿੰਗਾਪੁਰ ਦੁਬਈ ਵਾਲਾ ਸਵਾਦ ਐ ਛਪਾਰ ਦੇ ਮੇਲੇ 'ਚ ਮਿਲੂ ਤੁਹਾਨੂੰ। ਬਹੁਤ ਕੁਝ ਵੇਖਣ ਨੂੰ ਮਿਲੂਗਾ, ਤਰੰਗੀ ਤਰੰਗੀ ਹਰ ਤਰ੍ਹਾਂ ਦੀ ਵੱਖਰੀਆਂ ਵੱਖਰੀਆਂ ਚੀਜ਼ਾਂ ਵੇਖਣ ਨੂੰ ਮਿਲਣਗੀਆਂ ਮੇਲੇ ਛਪਾਰ ਦੇ। ਹਰ ਤਰ੍ਹਾਂ ਦੀ ਚੀਜ਼ ਇੱਥੇ ਤੁਹਾਨੂੰ ਮੇਲੇ ਛਪਾਰ ਦੇ ਵੇਖਣ ਨੂੰ ਮਿਲਣਗੀ। ਬਾਕੀ ਸੀਐਮ ਭਗਵੰਤ ਮਾਨ ਹੁਣੀ ਵੀ ਆਉਣਗੇ ਤੇ ਬੜੇ ਬੜੇ ਮੰਤਰੀ ਆਉਣੇ ਆ, ਪੋਸਟਰ ਵੀ ਲੱਗੇ ਇਹਨਾਂ ਦੇ, ਬੜੇ ਬੜੇ ਮੰਤਰੀ ਆਉਣੇ। ਬਹੁਤ ਤਕੜਾ ਮੇਲਾ ਜ਼ਿਆਦਾ ਯਾਰ, ਮੈਂ ਫਸਟ ਟਾਈਮ ਆਇਆ ਮੱਕੇ ਹੀ, ਬੜਾ ਵਧੀਆ ਲੱਗਣ ਦਿਆ ਵਾ ਐਡਾ ਤਕੜਾ ਮੇਲਾ ਤੇ ਬਹੁਤ ਬੜੇ ਝੂਟੇ ਲੱਗੇ ਆ। ਫਿਲਹਾਲ ਧੁੱਪ ਆ ਤੇ ਥੋੜੇ ਜਣੇ ਝੂਟੇ ਲੈ ਆਂਦੇ ਆ, ਫਿਰ ਵੀ ਯਾਰ ਬੜੀ ਤਕੜੀ ਬੇੜੀ ਆ, ਜਦੋਂ ਪੂਰੀ ਤਾਂਗ ਇਹਦੇ ਕਿੱਥੇ ਜਾਣੀ ਬੇੜੀ ਏ। ਬਾਕੀ ਤਾਂ ਰੌਣਕਾਂ ਇਹ ਸੱਜਣ ਦੀਆਂ ਰੌਣਕਾਂ, ਗੇਮਾਂ ਹੈਗੀਆਂ ਗੇਮਾਂ ਫੁੱਲ। ਕਿੰਨੀ ਵਧੀਆ ਕਲਾ ਦੇ ਆ। ਬਾਕੀ ਯਾਰ ਮੇਲਾ ਇੱਥੋਂ ਸਟਾਰਟ ਫੁੱਲ, ਵੇਖੋ ਕਿੱਡੇ ਕਿੱਡੇ ਤਗੜੇ ਝੂਟੇ ਲੱਗੇ ਆ, ਹੈਂ। ਵੇਖੋ ਯਾਰ ਕਿੱਡੇ ਤਗੜੇ ਤਗੜੇ ਝੂਟੇ ਲੱਗੇ, ਬੱਲੇ ਬੱਲੇ ਬੱਲੇ, ਬੜੇ ਹੀ ਤਗੜੇ ਝੂਟੇ ਆ ਤੇ ਲੈਣਾ ਲੱਗ ਗਈ ਹੁਣੇ ਝੂਟੇ ਲੈਣ।
कमाल शुरू होने वाला, जल्दी पहुंचो, जल्दी पहुंचो।
ਇੱਥੇ ਤੇ ਘੁੰਮਣ ਘੇਰੀ ਜੀ ਬਣੀ ਪਈ ਆ, ਚੱਕਰ ਘੇਰੀ, ਵੇਖੋ ਕਿੰਨੇ ਝੂਟੇ ਲੱਗੇ, ਬੱਲੇ ਬੱਲੇ, ਬੜੇ ਹੀ ਝੂਟੇ, ਬੜੇ ਹੀ ਝੂਟੇ।
करेगा मुकाबला, मैं करेगा मुकाबला। अल्टो कार ले आके बताएंगे दोनों। अल्टो कार के साथ में चलेगा बुलेट गाड़ी।
ਬਾਈ ਭੀੜ ਚੈੱਕ ਕਰੋ, ਫੁੱਲ ਰਸ਼ ਪਿਆ ਵਾ। ਬੱਲੇ ਬੱਲੇ, ਇਹਦੇ ਝੂਟੇ ਮੁੱਕਣ ਨੂੰ ਨਹੀਂ ਆਉਂਦੇ, ਜਿੱਧਰ ਨੂੰ ਘੁੰਮਣ ਘੁਮਾ ਉਧਰ ਝੂਟੇ ਝੂਟੇ ਆ, ਕਦੀ ਇੱਧਰ ਵੇਨੇ ਝੂਟੇ, ਸੱਜੇ ਵੇਨੇ ਝੂਟੇ ਆ। ਵੇਖੋ ਸੱਜੇ ਵੇਖੋਗੇ ਝੂਟੇ, ਖੱਬੇ ਵੇਖੋਗੇ ਝੂਟੇ ਹੀ ਝੂਟੇ ਮਿਲਣਗੇ ਤੁਹਾਨੂੰ। ਬੱਲੇ ਬੱਲੇ, ਰਸ਼ ਚੈੱਕ ਕਰੋ ਬਾਈ। ਹਾਂ ਹਾਂ ਹਾਂ, ਭੀੜ ਪੂਰੀ ਫੁੱਲ ਆ। ਮੌਤ ਦਾ ਖੂਹ ਵੀ ਹੈਗਾ ਜੀ।
ਬਾਕੀ ਐ ਸੱਜੀਆਂ ਦੁਕਾਨਾਂ ਸਾਰੀਆਂ, ਸੇਲਾਂ ਲੱਗੀਆਂ ਫੁੱਲ ਇੱਥੇ ਵੀ। 10 ਰੁਪਏ, 20 ਰੁਪਏ ਸੇਲ ਫੁੱਲ। ਇੱਧਰ ਤੇ ਤੁਹਾਨੂੰ ਮਠਿਆਈਆਂ ਵਾਲੇ ਸਾਈਡ ਤੇ ਇੱਕ ਪਾਸੇ ਵੇਖਣ ਨੂੰ ਮਿਲਣਗੀਆਂ ਦੁਕਾਨਾਂ। ਇੱਧਰ ਸਿਰਫ ਮਠਿਆਈਆਂ, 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 ਗਰਮਾ ਗਰਮ ਮਠਿਆਈਆਂ, ਜਲੇਬੀਆਂ, ਇਹੋ ਤੇ ਮੇਲਿਆਂ ਦੇ ਨਜ਼ਾਰੇ। ਤੇ ਉਧਰ ਸਾਰੀਆਂ ਦੁਕਾਨਾਂ ਦੂਜੀਆਂ ਲੱਗੀਆਂ। ਬੱਲੇ ਬੱਲੇ ਬੱਲੇ। ਪ੍ਰਸ਼ਾਦ ਲੈ ਕੇ ਜਾ ਸਕਦੇ ਜੇ ਅੰਦਰ ਚੜਾਉਣਾ ਵਾ। ਤੇ ਬਾਕੀ ਆਪਾਂ ਜੋੜੇ ਇੱਥੇ ਲਾਤੇ ਆ, ਕਿਉਂਕਿ ਜੋੜਾ ਘਰ ਵੜਿਆ ਨਹੀਂ ਗਿਆ। ਬਾਕੀ ਯਾਰ ਇੱਥੋਂ ਵੇਖੋ ਵਿਊ ਮੇਲੇ ਦਾ, ਵੇਖੋ, ਆਏ ਹਾਏ, ਝੂਟੇ ਹੀ ਝੂਟੇ ਨਜ਼ਰ ਆਉਂਦੇ ਇੱਥੋਂ ਤੇ। ਬੱਲੇ ਬੱਲੇ ਬੱਲੇ, ਇੱਥੋਂ ਝੂਟੇ ਝੂਟੇ ਨਜ਼ਰ ਆਉਂਦੇ ਆ। ਅੰਦਰ ਚੱਲਦੇ ਆ, ਮੱਥਾ ਟੇਕਦੇ ਹੁਣ। ਅੱਜ ਮੱਥਾ ਅਰਮਾਨ ਨਾਲ ਟੇਕਿਆ ਜਾਣਾ। ਬੱਲੇ ਬੱਲੇ, ਕਿੰਨਾ ਪ੍ਰਸ਼ਾਦ। ਮੱਥਾ ਆਪਾਂ ਟੇਕ ਲਿਆ, ਤੁਹਾਨੂੰ ਵੀ ਦਰਸ਼ਨ ਕਰਾ ਤੇ ਹੁਣ ਮੇਲਾ ਘੁਮਾਉਂਦੇ ਆ ਤੁਹਾਨੂੰ ਬਾਹਰੋਂ। ਝੂਟੇ ਚੱਲਣ ਦੇ ਪਏ ਆ, ਦੁਪਹਿਰੇ ਹੀ ਚੱਲਣ ਦੇ ਆ, 1:30, 2 ਵਜੇ ਦਾ ਟਾਈਮ ਹੋਣਾ ਘੱਟੋ ਘੱਟ। ਇੱਧਰ ਤੁਹਾਨੂੰ ਰੌਣਕ ਵਿਖਾਉਂਦੇ ਆ ਸਾਰੀ। ਦੇਖੋ ਬਾਈ ਮੇਲੇ ਦਾ ਨਜ਼ਾਰਾ। ਇੱਧਰ ਤੇ ਦੁਕਾਨਾਂ ਹੀ ਦੁਕਾਨਾਂ ਲੱਗੀਆਂ, ਬੱਚਿਆਂ ਦੇ ਖਿਡੌਣੇ, ਸਾਰਾ ਕੁਝ। ਦੁਕਾਨਾਂ ਵੇਖੋ, ਦੁਕਾਨਾਂ ਫੁੱਲ ਸੱਜੀਆਂ ਇੱਥੇ ਐ।
ਹਾਂ, ਦੁਕਾਨਾਂ ਲੱਗੀਆਂ ਰਹਿਣੀਆਂ 6 ਦਿਨਾਂ ਤੱਕ ਆ, ਸੇਲਾਂ ਲੱਗੀਆਂ ਵਾ। ਤੇ ਅੱਜ ਹੈਗਾ ਪਹਿਲਾ ਦਿਨ ਤੇ ਆਓ ਜਲਦੀ ਜਲਦੀ ਸ਼ੋਪਿੰਗ ਵੀ ਕਰੋ ਤੇ ਮੇਲਾ ਘੁੰਮੋ, ਨਜ਼ਾਰਾ ਲਓ। Chapar da mela ਬਿਗੇਸਟ ਮੇਲਾ ਵਾ ਪੰਜਾਬ ਦਾ। ਬੜੀ ਤਗੜੀ ਯਾਰ, ਦੂਰ ਦੂਰ ਤੱਕ ਮਾਰਕੀਟ ਆ। ਆਹ ਲੇਡੀਜ਼ ਵਾਸਤੇ ਚੂੜੇ। ਲੇਡੀਜ਼ ਦਾ ਸ਼ੋਪਿੰਗ ਵਾਸਤੇ ਹਰ ਜਗ੍ਹਾ ਹੁੰਦੀ ਆ, ਜਿੱਥੇ ਮਰਜ਼ੀ ਚੱਲ ਜਾਈਏ। ਮੁੰਡੇ ਵਾਲੇ ਝੂਟੇ ਝਾੜੇ ਹੀ ਹੁੰਦੇ ਆ। ਛਪਾਰ ਦੇ ਮੇਲੇ ਦੇ ਇੰਨੇ ਝੂਟੇ, ਬੱਲੇ ਬੱਲੇ ਬੱਲੇ, ਕਿੰਨੇ ਝੂਟੇ ਲੱਗੇ ਵੇਖੋ, ਗਿਣਨ ਲੱਗਿਆ ਥੱਕ ਜਾਓਗੇ, ਇੰਨੇ ਝੂਟੇ ਲੱਗੇ ਇੱਥੇ।
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ,
ਹੋਰ ਵੇਖਦੇ ਕਿਹੜੇ ਕਿਹੜੇ ਝੂਲੇ ਲੱਗੇ, ਅੰਦਰ ਚੱਲਦੇ ਆ।
ਮਿਕਸ ਫਲੇਵਰ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ। ਆਓ ਭੈਣ ਜੀ, ਆਓ ਭਾਜੀ।
ਸਾਰੇ ਝੂਲੇ ਲੱਗੇ ਬੱਚਿਆਂ ਵਾਲੇ, ਇੱਧਰ ਵੀ ਬੇੜੀਆਂ, ਬੱਲੇ ਬੱਲੇ, ਬੜੇ ਤਗੜੇ ਝੂਲੇ ਲੱਗੇ ਆ। ਟਿਕਟ ਇੱਥੇ ਸਹੀ ਆ ਯਾਰ, 70 ਰੁਪਏ ਆ, ਬਾਕੀ ਵਧਾਉਂਦੇ ਕਿ ਪਤਾ ਨਹੀਂ, ਮੈਨੂੰ ਲੱਗਦਾ ਪੱਕੀ ਟਿਕਟ ਇੱਥੇ 70 ਰੁਪਏ। ਟਿਕਟ ਸਹੀ ਇੱਥੇ 70 ਰੁਪਏ, 80 ਰੁਪਏ ਹੋਣੀ ਆ। ਵੱਡੇ ਝੂਲੇ ਦੀ ਪਤਾ ਨਹੀਂ 80 ਆ, ਹਾਂ 80, 70, 80 ਵਧੀਆ ਵਾ। ਤੇ ਕਿੱਡਾ ਵੱਡਾ ਪੰਘੂੜਾ, ਕਿੱਡੀ ਵੱਡੀ ਬੇੜੀ ਆ। ਆਹ ਪੰਘੂੜਾ ਤੇ ਹੈ ਹੀ ਖਤਰਨਾਕ ਆ। ਤੇ ਬਾਕੀ ਨਜ਼ਾਰਾ ਚੈੱਕ ਕਰੋ ਇੱਕ ਵਾਰੀ ਇੱਥੋਂ। ਆਹ ਬਹੁਤ ਤਗੜੀ ਬੇੜੀ ਯਾਰ, ਬੜੇ ਬੜੇ ਤਗੜੇ ਗੋਲ ਪੰਘੂੜੇ ਆ। ਆ ਮੌਤ ਦਾ ਖੂਹ ਆ। ਇੱਧਰ ਮਾਰਨ ਦੀ ਟ੍ਰੇਨ ਹਾਰਨ ਬੜਾ ਜ਼ੋਰ ਜ਼ੋਰ ਦੀ। ਵਾਕਿਆ ਐਂ ਲੱਗਦਾ ਟ੍ਰੇਨ ਆ ਗਈ, ਬੜਾ ਹੀ ਤਗੜਾ ਹਾਰਨ ਆ ਸੱਚੀ। ਬਾਕੀ ਆਹ ਵੇਖੋ ਯਾਰ ਝੂਟੇ, ਝੂਟਿਆਂ ਦੀ ਨਹੀਂ ਕਮੀ ਹੈਗੀ ਇੱਥੇ ਆਓਗੇ ਤੇ। ਇੱਧਰ ਲੱਗਾ ਭੂਤ ਬੰਗਲਾ, ਡਰਾਵਣੀਆਂ ਆਵਾਜ਼ਾਂ ਆਉਂਦੀਆਂ।
ਇਹ ਬਾਹਰੋਂ ਹੀ ਖਤਰਨਾਕ ਆਵਾਜ਼ਾਂ ਆਉਂਦੀਆਂ, ਅੰਦਰ ਤੇ ਜਾ ਕੇ ਵੈਸੇ ਫਾਇਦਾ ਨਹੀਂ ਹੈਗਾ। ਬਾਕੀ ਨਿਆਣੇ ਨੂਣੇ ਡਰਦੇ ਆ ਇਦਾਂ, ਫਾਇਦਾ ਨਹੀਂ ਹੈਗਾ। ਬਹੁਤ ਬੰਗਲਾ। ਬਾਕੀ ਆਹ ਪੰਘੂੜਿਆ ਨਜ਼ਾਰਾ ਵਾ। ਆਹ ਜਿਹੜੇ ਪੰਘੂੜੇ ਆ, ਜਿੱਧਰ ਵੀ ਨਿਗਾਹ ਮਾਰ ਲਓ ਪੰਘੂੜੇ ਚੱਲਦੇ ਦਿਖਣਗੇ ਤੁਹਾਨੂੰ।
तो भला कर सबके घर में खुशियां कर दे, जो मुराद लेके आप मुराद पूरी कर दे। मेरे वीर दोस्त फटे वीर आ जा यार,
ਇੱਧਰ ਜਾਦੂ ਜਿਹਾ ਵਿਖਾਉਂਦੇ ਯਾਰ, ਵੇਖਦੇ ਆ
ਕੀ ਕਰਦਾ ਬਾਈ ਇਹ?
ਜਾਦੂ ਜਿਹਾ ਦੇ, ਪਤਾ ਨਹੀਂ ਕੀ ਦੇ।
क्या मेरे पीर बाबा एक
ਮੂੰਹ ਯਾਰ ਹੁਣ ਕੀ ਬੈਠੇ।
और दो, जिस बच्चे से मैं कहूँ बच्चा खेल से बाहर हो जाए, दोबारा खेलना मत। 1 2 3 4 5 4 3 ला बाबा। हाँ, पैर नहीं खोलना जी, मारा नहीं है, एटम दिखाने के लिए बेहोश करा बस। तड़पन नहीं बंदे बेचारे, सीधे काम कर। एटम देखना शंकर सम्राट वाला ऐसे खड़े हुआ बस, सीधे छोटे पैर के। हाँ, एटम देखो शंकर सम्राट वाला। अगर दिल खुश हो जाए तो मुझे 10-5 रुपए दे देना, वरना मेरे बाप का कर्जा नहीं है।
ਸੱਪ ਨੇ ਡੱਸ ਲਿਆ।
देख लो एटम, जा बाबा लेकर आओ एटम शंकर सम्राट वाले। एक बोलूंगा सारे आदमी थोड़े आगे हो जाना, तीन बोलूंगा एटम हो जाएगा, चार बोल दूंगा सब हंसते हुए चले जाना। बेटा आगे हो जाओ, सारे आदमी आगे हो जाओ। देख लो ना बंदे का एटम शंकर सम्राट वाला। नीचे बैठ जाओ, नीचे बैठ जाओ, जिससे बोलूंगा बैठ जाओ, बैठ जा ज्ञान जी, नीचे बैठ जाओ, नीचे बैठ जाना मेरे वीर, आगे हो जाओ मेरे वीर। देख लो यार, आगे होके बना लो वीडियो। हाँ, आपसे नहीं कह रहा हूँ, आप नहीं बैठना, खड़े रहना आप, बैठ जाना सर, आगे होके नीचे। वाह सर, रब आपका भला करे, आगे होके नीचे बैठ जाओ। आपसे ही कह रहा हूँ, डरो मत यार, कैसे डर रहे हो, बच्चे बैठ गए यार। अरे यार, आप मेरी मदद करोगे, परमात्मा आपकी मदद करेगा। मेरे पीर बाबा दिखा दे एटम। एक बोलूंगा इसका पैर हिलेगा, माफ करना दोस्तों, लड़की नहीं बनूंगा। मैंने क्या बोला, जिसे परमात्मा ने मर्द बना दिया उसे कभी कोई औरत नहीं बना सकता। ये तो मेरी कलाकारी है। एटम देखो शंकर सम्राट वाला। एक बोलूंगा पैर हिलेगा, दो बोलूंगा सर हिलेगा, तीन बोलूंगा आवाज सुनना जनाना है क्या मर्दाना। जा मेरे पीर बाबा एटम दिखा दे शंकर सम्राट वाला। ये एटम आपको टिकट दे के देख लोगे ना, फिर भी आपको वहां बोल नहीं पाओगे। मैं गरीब आदमी फुटपाथ पे दिखा रहा हूँ, देख लो मेरा एटम। हाथ जोड़ रहा हूँ, कोई भी आदमी बिचाले नहीं आना। अगर हाथ जोड़े की नहीं मानोगे, मैं गरीब। एक पैरों पे लाओ बाबा, पैर नहीं खोलना, कोई भी आदमी पैर को मिला के रखा। इधर इधर हिलाया, विश्वास नहीं आया, ये आपने लड़िए टोक करके ही आया। ये धड़ है और ये सर। बोलो सर, असली है कि नकली?
कैसे दूध पिया रही है सपनी देखो। ए, भागना नहीं, भागना नहीं, भागना नहीं, भागना नहीं। देखो सपनी कैसे दूध पिया रही है।
ये वाली नागिन दिखाओ पहले, चुटिया वाली नागिन।
चुटिया वाली, दो खोपड़ी वाली।
लो जी, देख लो सारे बंदे, ये वाला सांप। सांप तो बहुत देखे, डरेगा तो नहीं? ये सांप बेटा तैयार है।
ये भी तैयार हो।
ये सांप बेटा जाली में।
ये भी जाली में हो।
जैसे मैं बोलूंगा वैसे ही बोलेगा। ये खतरनाक है।
ये भी खतरनाक हो।
ये पहलवान है।
ये भी पहलवान हो।
ये दारा सिंह है।
ये भी दारा सिंह हो।
ये खूनी है।
ये भी खूनी हो।
ये हरामी है।
तू पक्का हरामी है।
तू पक्का। देख लो अंकल जी, मैं इससे सांप से कह रहा हूँ, ये मुझसे कह रहा। मैं मुझसे कहेगा बंसरी मार के तेरी टांग तोड़ दूंगा।
तोड़ा के तेरा सिर फोड़ दूंगा।
मैं तू मनेरा करने को घूम रहा। लगाएगा जादू?
हाँ, लगाएंगे।
लगा जादू, सांप को निकाल के लड़ाई चालू।
बाजा बजा दे।
मैं भाग जाऊं?
बाजा बजा दे, बाजा।
लगा दे जादू।
ਭੁੱਖੇ ਫੜੇ ਵਿਚਾਰੇ ਆ। ਇਹਨੂੰ ਵੇਖੋ ਇਹਨਾਂ ਦੀ ਕਿੱਦਾਂ ਦੀ ਹੋਈ।
मंत्र में आ जाओ, कलाकारी में आ जाओ, अलगी में आ जाओ।
अरे जोरे हो उसको है भैया, वो डंडा जोरे हो।
यहाँ से, हाँ। यहाँ से अलग है जनाब, ये अलग।
अब चलेगी।
अब चला तू चुकी फोड़ दे। वो पकड़ यार, सीधा हो, डर मत यार। देख लो जी कलाकारी, इतनी दूर से चल जाएगा। एलम में आ जाओ। हाथ में उठा। अरे हाथ में उठा।
नहीं यार।
अरे हाथ में तो उठा ले, जल्दी उठा ले यार मेरे भी। शाबाश। क्या नाम बताया?
राजू।
राजू। बोलो घुस जाओ।
घुस जाओ।
ऐसे नहीं जाएगा, प्यार से बोलो भाभी घुस जाओ। अरे बोलो तो सही। अरे बोल दे।
भाभी घुस जाओ।
घुस जाओ। नीचे रख, डंडे में डंडा चलेगा। ऐसा हाथ बना लो मेरे वीर, ऐसा। क्या नाम बताया? राजू।
हाँ।
कभी भीख मांगी?
नहीं।
आज क्या मांग रहे हो?
तुम ही तो बोले हो यार।
सीधा हो जा तो।
तुम बोले हो ऐसा कर लो।
जो चीज मांगेगा तुझे दे दूंगा, कोच की जो मर्जी मांग लो।
लड़की दो फिर।
ਸੋ ਮਿੱਤਰੋ, ਆਹ ਵਾ ਪਹਿਲੇ ਦਿਨ ਦੀ ਰੌਣਕ। ਸੋ ਜੇ ਵਲੌਗ ਵਧੀਆ ਲੱਗਾ, ਸ਼ੇਅਰ ਜ਼ਰੂਰ ਕਰ ਦਿਓ। ਹੁਣ ਮਿਲਦੇ ਹਾਂ ਨੈਕਸਟ ਦੂਜੇ ਵਲੌਗ ਤੇ, ਛਪਾਰ ਦੇ ਮੇਲੇ ਤੇ, ਤੇ ਨਾਈਟ ਵਾਲੇ ਵਲੌਗ ਤੇ ਹੁਣ ਮਿਲਾਂਗੇ। ਤਬ ਤੱਕ ਲਈ ਟਿਲ ਟੇਕ ਕੇਅਰ, ਬਾਏ ਬਾਏ, ਰੱਬ ਰਾਖਾ।